ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ 3 ਮਈ 2025, ਦਿਨ ਸ਼ਨੀਚਰਵਾਰ। ਹਰ ਦਿਨ ਕਵਿਤਾ ਤਹਿਤ ਅੱਜ ਆਪਾਂ ਪੜ੍ਹਦੇ ਹਾਂ ਸੰਸਕ੍ਰਿਤ ਕਵੀ ਭਰਥਰੀ ਹਰੀ ਦੀਆਂ ਛੋਟੀਆਂ-ਛੋਟੀਆਂ ਤਿੰਨ ਚਾਰ ਕਵਿਤਾਵਾਂ। ਭਰਥਰੀ ਹਰੀ ਦੇ ਜਨਮ ਬਾਰੇ ਬਹੁਤ ਸਾਰੀਆਂ ਜਿਹੜੀਆਂ ਕਥਾਵਾਂ, ਦੰਤ ਕਥਾਵਾਂ ਤੇ ਵੱਖ-ਵੱਖ ਇਤਿਹਾਸ ਚੋਂ ਵੱਖ-ਵੱਖ ਤਰੀਕਿਆਂ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਹੈ। ਇਹ ਅੱਜ ਕੱਲ੍ਹ ਇੰਟਰਨੈਟ ਤੇ, ਵਿਕੀਪੀਡੀਆ ਤੇ ਸਾਨੂੰ ਸੌਖਿਆਂ ਹੀ ਸਰਚ ਕਰਕੇ ਲੱਭ ਜਾਂਦਾ ਹੈ ਤੇ ਮੇਰਾ ਖਿਆਲ ਹੈ ਇਹ ਤੁਸੀਂ ਉੱਥੋਂ ਲੱਭ ਲਓਗੇ। ਮੈਂ ਸਿੱਧਾ ਹੀ ਇਹਨਾਂ ਦੀਆਂ ਤਿੰਨ ਛੋਟੀਆਂ-ਛੋਟੀਆਂ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਹਿਲੀ ਜਿਹੜੀ ਕਵਿਤਾ ਹੈ, ਉਹਦਾ ਨਾਂ ਹੈ ਪੈਸਾ। ਇਹ ਮੈਂ ਹਿੰਦੀ ਤੋਂ ਅਨੁਵਾਦ ਕੀਤੀਆਂ। ਕਈ ਸਾਲ ਪਹਿਲਾਂ ਮੈਂ ਬੁੱਕ ਫੇਅਰ ਤੋਂ ਇੱਕ ਕਿਤਾਬ ਹਿੰਦੀ ਦੀ ਲੈ ਕੇ ਆਇਆ ਸੀ, ਭਰਥਰੀ ਹਰੀ ਦੀਆਂ ਕਵਿਤਾਵਾਂ ਦੀ, ਉਹਦੇ ਚੋਂ ਕੀਤਾ ਹੋਇਆ ਅਨੁਵਾਦ। ਪਹਿਲੀ ਕਵਿਤਾ ਹੈ ਪੈਸਾ। ਸਮਝਦਾ ਮੈਂ ਪੈਸਾ ਹੋਵੇ ਜਿਸ ਕੋਲ, ਉਹੀ ਹੈ ਮਹਾਗਿਆਨੀ ਵੇਦਾਂ ਦਾ ਗਿਆਤਾ। ਉਹੀ ਹੈ ਸਭ ਗੁਣਾਂ ਦਾ ਮਾਲਕ, ਉਸੇ ਨੂੰ ਹੈ ਬੋਲਣ ਦਾ ਅਧਿਕਾਰ। ਉਸੇ ਨੂੰ ਆਉਂਦਾ ਹੈ ਦੇਖਣਾ ਸਿਰਫ। ਮੈਂ ਸਮਝ ਸਕਦਾ ਹਾਂ ਸਾਰੇ ਗੁਣ ਪੈਸੇ 'ਚ ਹੀ ਨੇ, ਮੇਰੇ 'ਚ ਨਹੀਂ। ਇੱਕ ਹੋਰ ਕਵਿਤਾ ਹੈ, ਸਮਝਦਾਰ। ਸਮਝਦਾਰ ਲੋਕ ਰੱਖਦੇ ਨੇ ਸਮਝ ਫੁੱਲਾਂ ਦੀ ਤਰ੍ਹਾਂ। ਸਮਝਦਾਰ ਲੋਕ ਰੱਖਦੇ ਨੇ ਸਮਝ ਫੁੱਲਾਂ ਦੀ ਤਰ੍ਹਾਂ, ਜੇ ਰਹੋ ਤਾਂ ਸਿਰ ਤੇ ਬਣ ਕੇ ਮੋਰ ਮੁਕਟ। ਰਹੋ ਤਾਂ ਸਿਰ ਤੇ ਬਣ ਕੇ ਮੋਰ ਮੁਕਟ, ਨਹੀਂ ਤਾਂ ਮੁਰਝਾ ਜਾਓ ਵਣ 'ਚ ਹੀ ਚੁੱਪਚਾਪ। ਨਹੀਂ ਤਾਂ ਮੁਰਝਾ ਜਾਓ ਵਣ 'ਚ ਹੀ ਚੁੱਪਚਾਪ। ਇੱਕ ਹੋਰ ਕਵਿਤਾ ਬੜੀ ਖੂਬਸੂਰਤ, ਭਲੇ ਲੋਕਾਂ ਦੀ ਦੋਸਤੀ। ਦੁੱਧ ਨੇ ਕਰ ਦਿੱਤਾ ਆਪਣੇ 'ਚ ਮਿਲੇ ਪਾਣੀ ਨੂੰ ਦੁੱਧ ਦੁੱਧ। ਦੁੱਧ ਨੂੰ ਉਬਲਦਿਆਂ ਦੇਖ ਯਾਦ ਆਇਆ ਪਾਣੀ ਨੂੰ ਆਪਣਾ ਪਾਣੀ।
ਦੁੱਧ ਨੂੰ ਉਬਲਦਿਆਂ ਵੇਖ ਯਾਦ ਆਇਆ ਪਾਣੀ ਨੂੰ ਆਪਣਾ ਪਾਣੀ, ਛਣ ਛਣ ਕਰ ਉਹ ਲੱਗਿਆ ਮੱਚਣ। ਪਾਣੀ ਨੂੰ ਉੱਡਦਾ ਦੇਖ ਦੁੱਧ ਉੱਪਰ ਉੱਠਿਆ ਦੋਸਤੀ ਨਿਭਾਉਣ ਤੇ ਡਿੱਗਣ ਲੱਗਿਆ ਅੱਗ 'ਚ। ਪਾਣੀ ਨੂੰ ਉੱਡਦਾ ਦੇਖ ਦੁੱਧ ਉੱਪਰ ਉੱਠਿਆ ਦੋਸਤੀ ਨਿਭਾਉਣ ਤੇ ਡਿੱਗਣ ਲੱਗਿਆ ਅੱਗ 'ਚ। ਚੂਲੀ ਭਰ ਪਾਣੀ ਨੇ ਕਰ ਦਿੱਤਾ ਸ਼ਾਂਤ। ਚੂਲੀ ਭਰ ਪਾਣੀ ਨੇ ਕਰ ਦਿੱਤਾ ਸ਼ਾਂਤ। ਭਲੇ ਲੋਕਾਂ ਦੀ ਦੋਸਤੀ ਹੁੰਦੀ ਹੈ ਅਜਿਹੀ। ਭਲੇ ਲੋਕਾਂ ਦੀ ਦੋਸਤੀ ਹੁੰਦੀ ਹੈ ਅਜਿਹੀ। ਸੋ ਦੋਸਤੋ, ਭਲੇ ਲੋਕੋ, ਤੁਹਾਡਾ ਦਿਨ ਸ਼ੁਭ ਰਹੇ। ਤੁਹਾਡਾ ਬਹੁਤ ਧੰਨਵਾਦ। ਤੇ ਰੋਜ਼ ਦੀ ਤਰ੍ਹਾਂ ਮੈਂ ਫੇਰ ਇਹ ਬੇਨਤੀ ਕਰਦਾ ਤੁਹਾਨੂੰ, ਜੇ ਮੇਰਾ ਕੀਤਾ ਕਾਜ ਤੁਹਾਨੂੰ ਚੰਗਾ ਲੱਗਦਾ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਪਸੰਦ ਕਰ ਦਿਓ, ਕਮੈਂਟ ਕਰ ਦਿਓ, ਦੋਸਤਾਂ ਮਿੱਤਰਾਂ ਨੂੰ ਦੱਸ ਦਿਓ। ਬਹੁਤ ਸ਼ੁਕਰੀਆ।